ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕੀਤਾ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸਨ ਹੁੰਦਾ ਨਾ ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਉਹ ਫਿਰ ਆਹ ਉਹ ਜਦੀ ਆ ਰਿਹਾ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋ ਗੁੜੀਆਂ ਦਾ ਸਿਰ ਫਿੱਟਾ ਮੁੜ ਕੇ ਉਹਦੇ ਪਿਓ ਦਾ ਤੇ ਜਿਹੜੇ ਪਿੱਛੇ ਪਰਿਵਾਰ ਬੈਠਾ ਉਹ ਪਿੱਛੇ ਡੰਗ 'ਤੇ ਤੇ ਬੇਟੇ ਦੀ ਲੱਤ ਥੱਲੇ ਆ ਗਈ ਉਹਦੇ ਲੱਤ ਟੁੱਟ ਗਈ ਆ ਇਹ ਜੀ ਬੜੀ ਦੁਖਦਾਈ ਘਟਨਾ ਹੈ ਇੱਕ ਵਾਪਰੀ ਆ ਐਕਸੀਡੈਂਟ ਕੇਸ ਹੈ ਆਪਣੇ ਤਰਨਤਾਰ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਵੱਲ ਨੂੰ ਜਾਂਦੇ ਆ ਤੇ ਕੋਈ ਜੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ ਦੋ ਬੇਟੇ ਤੇ ਬੇਟੀ ਤੇ ਉਹ ਇਧਰੋਂ ਆ ਰਹੇ ਸੀ ਤੇ ਇਸ ਪਾਸੋਂ ਕੈਂਟਰ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ ਚ ਵੱਜਾ ਮੌਕੇ ਤੇ ਵੇਖ ਕੇ ਪਤਾ ਲੱਗਾ ਕਿ ਪਿਛਲੇ ਟਾਇਰ ਚ ਵੱਜਾ ਤੇ ਮੋਟਰਸਾਈਕਲ ਵਿੱਚੋਂ ਜਿੱਦਾਂ ਕੁਰੀਸਾ ਉਹ ਉਸ ਦੇ ਵਿੱਚ ਹਸਬੰਦ ਖੁਦ 24 ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾ ਤੋਂ ਤੇ ਉਹਨਾਂ ਦੀ ਬੇਟੀ ਰੂਹੀ 3 ਸਾਲ ਦੀ ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਆ ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਪਰ ਮੈਕੂਲੇਟਿਵ ਟ੍ਰੈਕਟਰ ਕਬੂਆਗੇ ਟਰੱਕ ਨਹੀਂ ਟਰੱਕ ਵਾਲਾ ਭੱਜ ਗਿਆ ਜੀ ਕੈਂਟਰ ਵਾਲਾ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਕੀ ਕਰ ਰਹੇ ਜਿੱਤੀ ਆ ਜੀ ਬਸ ਐਕਸੀਡੈਂਟ ਹੋਇਆ ਵਾ ਉਹਦੇ ਇਸ ਬੰਦ ਚ ਜਿਹੜੀ ਵੀ ਕਾਰਵਾਈ ਹੋ ਗਈ ਉਹ ਕਰ ਦਿੰਦੇ ਸਰ ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪਤਾਲ ਜਾਇ ਕੀ ਕੰਡੀਸ਼ਨ ਹਨ ਉਹ ਪਤਾ ਹੀ ਲੱਗਾ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ ਉਹਦੀਆਂ ਉਹਦੀ ਲੱਤ ਪੱਟੀ ਆ ਇਹ ਜਿਹੜੀ ਵਾਈਫ ਆ ਉਹ ਤੇ ਦੂਸਰੇ ਬਰੇਟੇ ਦੇ ਵੀ ਸੱਟਾਂ ਲੱਗੀਆਂ ਥੋੜਾ ਜੀ ਨਹੀਂ ਆ ਨਹੀਂ ਸਰ ਥੋੜਾ ਜੀ ਨਹੀਂ ਹੈ ਪੰਜ ਜੀ ਸੀ ਕਿ ਜੀ ਹਸਬੰਡ ਵਾਈਫ ਤੇ ਤਿੰਨ ਬੱਚੇ ਇੱਕੋ ਪਰਵਾਰ ਦੇ ਮੇਰਾ ਨਾਂ ਜੀ ਗੁਰਦਰਸ਼ਨਜੀਤ ਸਿੰਘ ਖਾਲਸਾ ਜੀ ਆਪਾਂ ਪੱਟੀ ਤੋਂ ਰਹਿਣ ਵਾਲੇ ਆ ਇਹ ਹਾਸਾ ਹੋਇਆ ਜੀ ਪੱਟੀ ਰੋਡ ਤੇ ਤਰਨਤਾਰਨ ਪੱਟੀ ਰੋਡ ਤੇ ਦੇ ਹਾਂਜੀ ਹਾਥੇ ਦੇ ਵਿੱਚ ਜੀ ਦੋ ਇੱਕ ਪਿਓ ਤੇ ਪਿਓ ਦੀ ਉਹਦੀ ਧੀ 7 ਸਾਲ ਦੀ ਕੁੜੀਆ ਸੀ ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ ਦਿਮਾਗ ਚਲੋ ਫਿਸ ਗਿਆ ਥੱਲੇ ਆ ਗਏ ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ ਉਹ ਹਸਪੀਟਲ ਦਾਖਲਿਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ ਤੇ ਪਾਸ਼ੋ ਬਸ ਇੰਨੀਆਂ ਕਿ ਬੇਨਤੀਆਂ ਕਦਕ ਕਦਕ ਫਿਟ ਹੋਇਆ ਆਹ ਵਾਕਸੀਡਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ ਟਰੱਕ ਦੇ ਚਾਹ ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤਾ ਆ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸਨ ਹੁੰਦਾ ਨਾ ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਤੋਂ ਫਿਰ ਨਾਲ ਘੁੰਮਦਾ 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 ਤੇ ਪਹਿਲੋ ਗੁੜੀਆ ਦਾ ਸਿਰ ਫਿਸਿਆ ਮੁੜ ਕੇ ਉਹਦੇ ਪਿਓ ਦਾ ਤੇ ਜਿਹੜੇ ਪਿੱਛੇ ਪਰਿਵਾਰ ਬੈਠਾ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ ਉਹਦੇ ਲੱਤ ਟੁੱਟ ਗਈ ਇਹ ਹੁਣ ਉਹਨਾਂ ਨੂੰ ਚਲੋ ਤਰਨ ਤਰਨ ਹਸਪੀਟਲ ਸਿਵਲ ਹਸਪੀਟਲ ਲੈ ਗਏ ਆ ਉਹਨਾਂ ਦਾ ਲਾ ਚੱਲ ਰਿਹਾ ਵਾ ਤੇ ਹੁਣ ਬਾਕੀ ਵੀ ਲਾਛਾ ਉਹਨਾਂ ਦੀ ਲੈ ਗਏ ਉੱਥੇ ਉਸ ਮਟਮ ਹੋਊਗਾ ਉਹਨਾਂ ਦਾ ਹੋ ਗਈ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਕਿੰਨਾ ਬਾਗਰ ਹੁਆ ਕਲਾ ਅਰੇ ਜਮਾਨੇ ਮਾਰੇ ਦੇ ਕੋਰ ਕੋਰ ਉੱਤਰ ਗਿਆ ਮੈਂ ਮੇਰਾ ਦੋ ਸਾਰਾ ਪਰਿਵਾਰ ਹੀ ਪਾਉਂਦਾ ਹਸਪਤਾਲ ਚ ਕਿਹਨੂੰ ਕੀ ਹੋ ਗਿਆ ਜਾਓ ਕਿਆ ਬਣਿਆ ਅੱਜ ਅੱਜ